ਸਾਲ 1970 ਵਿੱਚ ਸੋਵੀਅਤ ਯੂਨੀਅਨ ਨੇ ਕੋਲਾ ਪੈਨਿਨਸੂਲਾ ਵਿੱਚ 12 ਕਿਲੋਮੀਟਰ ਤੋਂ ਜ਼ਿਆਦਾ ਡੂੰਘਾਈ ਤੱਕ ਬੋਰ ਕੀਤਾ। ਇਹ ਇਨਸਾਨਾਂ ਦੁਆਰਾ ਕੀਤਾ ਗਿਆ ਸਭ ਤੋਂ ਡੂੰਘਾ ਬੋਰ ਹੈ। ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਦਾ ਮੇਨ ਰੀਜ਼ਨ ਆਪਣੀ ਧਰਤੀ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਨਾ ਸੀ, ਪਰ ਇੰਨੀ ਡੂੰਘਾਈ ਤੱਕ ਬੋਰ ਕਰਨ ਲਈ ਵਿਗਿਆਨੀਆਂ ਨੂੰ 20 ਸਾਲ ਦਾ ਸਮਾਂ ਲੱਗ ਗਿਆ। ਹੁਣ ਇੱਕ ਸਵਾਲ ਸਭ ਦੇ ਦਿਮਾਗ ਵਿੱਚ ਆਉਂਦਾ ਹੈ ਕਿ ਇਸ ਨੂੰ ਹੋਰ ਡੂੰਘਾਈ ਤੱਕ ਕਿਉਂ ਨਹੀਂ ਖੋਦਿਆ ਗਿਆ? 12 ਕਿਲੋਮੀਟਰ ਤੱਕ ਡੂੰਘਾ ਬੋਰ ਇੰਨੀ ਮਿਹਨਤ ਅਤੇ ਇੰਨਾ ਸਮਾਂ ਲਗਾਉਣ ਤੋਂ ਬਾਅਦ ਇਸ ਬੋਰ ਨੂੰ ਹੋਰ ਡੂੰਘਾ ਕਿਉਂ ਨਹੀਂ ਕੀਤਾ ਗਿਆ? ਇਸ ਨੂੰ ਸਮਝਣ ਲਈ ਅਸੀਂ ਕੁਝ ਆਰਟੀਕਲਸ ਪੜ੍ਹੇ, ਉਸ ਸਮੇਂ ਦੇ ਕੁਝ ਪੁਰਾਣੇ ਨਿਊਜ਼ਪੇਪਰ ਰੀਡ ਕੀਤੇ ਤੇ ਕੁਝ ਇੰਟਰਵਿਊਜ਼ ਦੇਖੇ, ਜਿਸ ਤੋਂ ਇਸ ਪ੍ਰੋਜੈਕਟ ਦੇ ਬੰਦ ਹੋਣ ਪਿੱਛੇ ਦੋ ਅਲੱਗ-ਅਲੱਗ ਰੀਜ਼ਨ ਸਾਹਮਣੇ ਆਏ। ਪਹਿਲਾ ਉੱਥੋਂ ਦੇ ਲੋਕਲਸ ਦਾ ਜੋ ਮੰਨਣਾ ਹੈ, ਜਿਹੜੇ ਉੱਥੋਂ ਦੇ ਵਸਨੀਕ ਨੇ, ਅਤੇ ਦੂਸਰਾ ਉੱਥੋਂ ਦੀ ਗੌਰਮੈਂਟ ਦੀ ਅਫੀਸ਼ੀਅਲ ਸਟੇਟਮੈਂਟ ਹੈ। ਪਹਿਲਾਂ ਆਪਾਂ ਗੱਲ ਕਰੀਏ ਉੱਥੋਂ ਦੇ ਲੋਕਲਸ ਦੀ। ਉਹਨਾਂ ਦਾ ਕਹਿਣਾ ਹੈ ਕਿ ਇਹ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਨ, ਧਰਤੀ ਹੇਠਾਂ ਮੌਜੂਦ ਨਰਕ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 10 ਕਿਲੋਮੀਟਰ ਦੀ ਡੂੰਘਾਈ ਤੱਕ ਪਹੁੰਚਣ ਤੋਂ ਬਾਅਦ ਉੱਥੇ ਕੰਮ ਕਰ ਰਹੇ ਮਜ਼ਦੂਰ ਬਹੁਤ ਜ਼ਿਆਦਾ ਬਿਮਾਰ ਹੋਣ ਲੱਗੇ। ਰਾਤ ਦੇ ਸਮੇਂ ਉਸ ਬੋਰ ਦੇ ਆਲੇ ਦੁਆਲੇ ਬਹੁਤ ਹੀ ਜ਼ਿਆਦਾ ਡਰਾਵਣੀਆਂ ਆਵਾਜ਼ਾਂ ਅਕਸਰ ਸੁਣਨ ਨੂੰ ਮਿਲਦੀਆਂ ਸੀ। ਲੋਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਉੱਥੇ ਕੰਮ ਕਰਦੇ ਕੁਝ ਲੋਕਾਂ ਦੀ ਮੌਤ ਵੀ ਹੋਈ ਹੈ, ਪਰ ਗੌਰਮੈਂਟ ਇਸ ਗੱਲ ਨੂੰ ਮੰਨਣ ਤੋਂ ਸਾਫ਼ ਇਨਕਾਰ ਕਰ ਰਹੀ ਹੈ। ਉੱਥੇ ਕੰਮ ਕਰਦੇ ਵਿਗਿਆਨੀਆਂ ਨੇ ਇੱਕ ਐਕਸਪੈਰੀਮੈਂਟ ਲਈ ਮਾਈਕ ਤਿਆਰ ਕੀਤਾ ਸੀ, ਜੋ ਬਹੁਤ ਤੇਜ਼ ਗਰਮੀ ਅਤੇ ਹਾਰਸ਼ ਕੰਡੀਸ਼ਨ ਵਿੱਚ ਵੀ ਕੰਮ ਕਰ ਸਕਦਾ ਸੀ। ਜਦੋਂ ਵਿਗਿਆਨੀਆਂ ਨੇ ਰਿਕਾਰਡਿੰਗ ਲਈ ਇਸ ਮਾਈਕ ਨੂੰ ਬੋਰ ਵਿੱਚ ਹੇਠਾਂ ਉਤਾਰਿਆ ਤੇ 12 ਕਿਲੋਮੀਟਰ ਦੀ ਡੂੰਘਾਈ ਵਿੱਚ ਜਾ ਕੇ ਉਹ ਮਾਈਕ ਸਿਰਫ 17 ਸੈਕਿੰਡ ਲਈ ਹੀ ਆਵਾਜ਼ਾਂ ਨੂੰ ਰਿਕਾਰਡ ਕਰ ਸਕਿਆ। ਉਸ ਤੋਂ ਬਾਅਦ ਉਹ ਨਸ਼ਟ ਹੋ ਗਿਆ। ਹੁਣ ਅੱਗੇ ਤੁਸੀਂ ਉਹ 17 ਸੈਕਿੰਡ ਦੀ ਰਿਕਾਰਡ ਕੀਤੀ ਓਰੀਜਨਲ ਆਵਾਜ਼ ਨੂੰ ਸੁਣੋਗੇ। ਜ਼ਿਆਦਾ ਕਲੈਰਿਟੀ ਲਈ ਹੈੱਡਫੋਨਸ ਜ਼ਰੂਰ ਲਗਾ ਲਿਓ ਜੀ। ਹੁਣ ਜੇ ਆਪਾਂ ਦੂਸਰੇ ਪਹਿਲੂ ਦੀ ਗੱਲ ਕਰੀਏ ਤਾਂ ਵਿਗਿਆਨੀਆਂ ਦਾ ਕਹਿਣਾ ਹੈ ਕਿ ਇਹ ਆਵਾਜ਼ਾਂ ਧਰਤੀ ਦੇ ਹੇਠਾਂ ਬਹੁਤ ਜ਼ਿਆਦਾ ਪ੍ਰੈਸ਼ਰ ਵਿੱਚ ਰਿਲੀਜ਼ ਹੋ ਰਹੀਆਂ ਗੈਸਾਂ, ਧਰਤੀ ਦੀਆਂ ਟੈਕਟੋਨਿਕ ਪਲੇਟਾਂ ਵਿੱਚ ਹੋ ਰਹੀ ਹਲਚਲ ਅਤੇ ਧਰਤੀ ਦੇ ਕਰਸਟ 'ਤੇ ਹੋ ਰਹੀ ਮੂਵਮੈਂਟ ਨਾਲ ਜੋ ਵਾਈਬ੍ਰੇਸ਼ਨਸ ਧਰਤੀ ਦੀ ਸਤਹਿ ਤੋਂ ਧਰਤੀ ਦੇ ਕੋਰ ਵੱਲ ਨੂੰ ਟਰੈਵਲਸ ਕਰ ਰਹੀਆਂ ਨੇ, ਉਹਨਾਂ ਸਭ ਦਾ ਇੱਕ ਮਿਸ਼ਰਣ ਹੈ। ਧਰਤੀ ਦੇ ਹੇਠਾਂ ਬਹੁਤ ਜ਼ਿਆਦਾ ਤਾਪਮਾਨ ਕਾਰਨ ਮਾਈਕ 17 ਸੈਕਿੰਡ ਰਿਕਾਰਡ ਕਰਨ ਤੋਂ ਬਾਅਦ ਹੀਟ ਕਰਕੇ ਨਸ਼ਟ ਹੋ ਗਿਆ, ਕਿਉਂਕਿ ਇੰਨੀ ਡੂੰਘਾਈ ਵਿੱਚ ਟੈਂਪਰੇਚਰ 356 ਡਿਗਰੀ ਤੱਕ ਪਹੁੰਚ ਗਿਆ ਸੀ। ਇਹੀ ਕਾਰਨ ਸੀ ਕਿ ਇਸ ਬੋਰ ਨੂੰ ਹੋਰ ਡੂੰਘਾਈ ਤੱਕ ਨਹੀਂ ਪੁੱਟਿਆ ਗਿਆ, ਕਿਉਂਕਿ ਬੋਰ ਕਰਨ ਵਾਲੇ ਡਰਿਲਸ ਇੰਨੇ ਤਾਪਮਾਨ ਵਿੱਚ ਮੈਲਟ ਹੋਣ ਲੱਗ ਜਾਂਦੇ ਸੀ। ਤੁਹਾਡਾ ਇਸ ਬਾਰੇ ਕੀ ਸੋਚਣਾ ਹੈ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸ਼ੇਅਰ ਕਰਿਓ ਜੀ, ਤੇ ਇਦਾਂ ਦੀਆਂ ਹੋਰ ਇਨਫੋਰਮੇਟਿਵ ਵੀਡੀਓਜ਼ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ। ਟਿਲ then, ਸਤਿ ਸ਼੍ਰੀ ਅਕਾਲ ਜੀ।